ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕੁੜੀ ਜ਼ਖਮੀ ਹੋ ਗਈ। ਦੱਸ ਦਈਏ ਕਿ ਚਲਦੀ ਟ੍ਰੇਨ ਤੋਂ ਅਚਾਨਕ ਅ, ਰੇਲਵੇ ਲਾਈਨ ਤੇ ਡਿੱਗ ਗਈ। ਜ਼ਖਮੀ ਹਾਲਤ ਦੇ ਵਿੱਚ ਲੋਕਾਂ ਨੇ, ਦੱਸ ਦਈਏ ਕਿ ਕੁੜੀ ਨੂੰ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਸ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਦਸਵੀਂ ਦੇ ਪੇਪਰਾਂ ਦੇ ਵਿੱਚੋਂ ਕੁੜੀ ਫੇਲ ਹੋਈ, ਦੋ ਪੇਪਰਾਂ ਦੇ ਵਿੱਚੋਂ ਫੇਲ ਹੋਈ ਔਰ ਦੁਬਾਰਾ ਦੋ ਪੇਪਰ ਜਿਹੜੇ ਨੇ ਉਹ ਕੁੜੀ ਵੱਲੋਂ ਅ, ਦਿੱਤੇ ਗਏ। ਹਾਲਾਂਕਿ ਦੋ ਪੇਪਰਾਂ ਦੇ ਵਿੱਚੋਂ ਇੱਕ ਪੇਪਰ ਦੇ ਵਿੱਚ ਕੁੜੀ ਪਾਸ ਹੋ ਗਈ ਔਰ ਇੱਕ ਦੇ ਵਿੱਚੋਂ ਫੇਲ ਹੋ ਗਈ। ਤਾਂ ਹਾਲ ਹੀ ਦੇ ਵਿੱਚ ਰਿਜ਼ਲਟ ਜਿਹੜਾ ਹੈ ਉਹ ਆਇਆ, ਕਿਉਂਕਿ ਮੁੜ ਦਸਵੀਂ ਦੇ ਦੋ ਪੇਪਰ ਜਿਹੜੇ ਨੇ ਉਹ ਕੁੜੀ ਵੱਲੋਂ ਦਿੱਤੇ ਗਏ ਸੀ ਔਰ ਇੱਕ ਪੇਪਰ ਦੇ ਵਿੱਚੋਂ ਫੇਲ ਹੋ ਗਈ ਔਰ ਇਸੇ ਦੇ ਚੱਲਦੇ ਹੋਏ ਕੁੜੀ ਜਿਹੜੀ ਹੈ ਪਰੇਸ਼ਾਨ ਰਹਿਣ ਲੱਗ ਪਈ। ਔਰ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਬਠਿੰਡਾ ਅਤੇ ਅਬੋਹਰ ਰੇਲਵੇ ਲਾਈਨ ਤੋਂ ਬੀਤੀ ਰਾਤ ਇੱਕ ਟ੍ਰੇਨ ਜਿਹੜੀ ਹੈ ਉਹ ਲੰਘੀ ਔਰ ਅਚਾਨਕ ਚੱਲਦੀ ਟ੍ਰੇਨ ਦੇ ਵਿੱਚੋਂ ਕੁੜੀ ਜਿਹੜੀ ਹੈ ਉਹ ਹੇਠਾਂ ਡਿੱਗ ਗਈ ਔਰ ਅ, ਗੰਭੀਰ ਜਿਹੜੀਆਂ ਸੱਟਾਂ ਨੇ ਉਹ ਸਿਰ ਦੇ ਉੱਤੇ ਲੱਗੀਆਂ ਔਰ ਨੇੜੇ ਹੀ ਅ, ਜਿਹੜੇ ਅ, ਘਰ ਸੀ ਲੋਕਾਂ ਦੇ, ਲੋਕ ਆਪਣੇ ਘਰਾਂ ਤੋਂ ਅ, ਬਾਹਰ ਅ, ਨਿਕਲੇ ਔਰ ਕੁੜੀ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਕੁੜੀ ਜਿਹੜੀ ਹੈ ਸਿਰਸਾ ਅ, ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਉਮਰ ਕਰੀਬ ਪੰਦਰਾਂ ਸਾਲ ਦੱਸੀ ਜਾ ਰਹੀ ਹੈ, ਜੋ ਅ, ਇੱਕ ਪੇਪਰ ਦੇ ਵਿੱਚੋਂ ਫੇਲ ਹੋਣ ਕਾਰਨ ਕਾਫੀ ਪਰੇਸ਼ਾਨ ਚੱਲ ਰਹੀ ਸੀ, ਸਦਮੇ ਦੇ ਵਿੱਚ ਸੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਉਹ ਟ੍ਰੇਨ ਦੇ ਵਿੱਚ ਕਿੰਜ ਸਫ਼ਰ ਕਰ ਰਹੀ ਸੀ, ਅ, ਕੀ ਉਸ ਦੇ ਨਾਲ ਕੋਈ ਮੌਜੂਦ ਸੀ ਜਾਂ ਨਹੀਂ, ਜਾਂ ਇਕੱਲੀ ਅ, ਘਰੋਂ ਪਰੇਸ਼ਾਨ ਹੋ ਕੇ ਨਿਕਲ ਗਈ। ਤਮਾਮ ਜਿਹੜੇ ਸਵਾਲ ਨੇ ਖੜੇ ਹੋ ਰਹੇ ਨੇ, ਜਾਂਚ ਦਾ ਵਿਸ਼ਾ ਹੈ ਹੁਣ। ਪਰ ਜੋ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਠਿੰਡਾ ਅਤੇ ਅਬੋਹਰ ਰੇਲਵੇ ਲਾਈਨ ਅ, ਤੇ ਇੱਕ ਕੁੜੀ ਜਿਹੜੀ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਪਾਈ ਗਈ। ਲੋਕਾਂ ਨੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜ਼ਖਮੀ ਕੁੜੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਔਰ ਮੁੱਢਲੀ ਜਾਣਕਾਰੀ ਦੇ ਮੁਤਾਬਕ ਦਸਵੀਂ ਦੇ ਇੱਕ ਪੇਪਰ ਦੇ ਵਿੱਚੋਂ ਫੇਲ ਹੋਣ ਕਾਰਨ ਪਰੇਸ਼ਾਨ ਚੱਲ ਰਹੀ ਸੀ ਕੁੜੀ ਔਰ ਬਿਨਾਂ ਦੱਸੇ ਘਰੋਂ ਚਲੀ ਗਈ ਔਰ ਜ਼ਖਮੀ ਹਾਲਤ ਦੇ ਵਿੱਚ ਹੁਣ ਹਸਪਤਾਲ ਦਾਖਲ ਕਰਾਇਆ ਗਿਆ ਹੈ ਸਥਾਨਕ ਲੋਕਾਂ ਵੱਲੋਂ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਹਰਿਆਣਾ ਦੇ ਨਾਲ ਸੰਬੰਧਿਤ ਅ, ਕੁੜੀ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਅ, ਕਿਰਨ ਅ, ਦੱਸਿਆ ਜਾ ਰਿਹਾ ਹੈ, ਪੰਦਰਾਂ ਸਾਲ ਉਮਰ ਦੱਸੀ ਜਾ ਰਹੀ ਹੈ, ਜੋ ਹਰਿਆਣਾ ਦੇ ਸਿਰਸਾ ਦੀ ਅ, ਰਹਿਣ ਵਾਲੀ ਹੈ। ਤਾਂ ਉਸ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ, ਇਲਾਜ ਉਸ ਦਾ ਹਸਪਤਾਲ ਵਿਖੇ ਚੱਲ ਰਿਹਾ ਹੈ।
ਉੜੀਆ ਬਸਤੀ ਵਾਲੀ ਸਾਈਡ, ਉੱਥੇ ਅਬੋਹਰ ਵਾਲੀਆਂ ਲਾਈਨਾਂ ਵੱਜਦੀਆਂ ਹੈਗੀਆਂ। ਉਹਦੇ ਉੱਤੇ ਕੋਈ ਟ੍ਰੇਨ ਜਾ ਰਹੀ ਸੀ, ਟ੍ਰੇਨ ਤੋਂ ਕੁੜੀ ਡਿੱਗੀ ਰਾਤ ਨੂੰ।
ਜਦੋਂ ਕੁੜੀ ਡਿੱਗੀ, ਡਿੱਗ ਕੇ ਬੇਹੋਸ਼ ਹੋ ਗਈ। ਇਹ ਸਾਰੀ ਗੱਲ ਸਾਨੂੰ ਉੱਥੇ ਉੜੀਆ ਬਸਤੀ ਵਾਲਿਆਂ ਨੇ ਤੇ ਉਹ ਜਿਹੜੀ ਕੁੜੀ ਸੀਗੀ, ਜਿਹੜੀ ਇੰਜਰਡ ਸੀਗੀ, ਉਸਨੇ ਉਹ ਦੱਸ ਪਾਈ ਥੋੜਾ ਥੋੜਾ ਕਰਕੇ। ਵਿਚਾਰੀ ਕਾਫੀ ਇੰਜਰਡ ਸੀਗੀ। ਉਹ ਜਦੋਂ ਡਿੱਗੀ, ਉੱਥੇ ਪੱਥਰਾਂ ਦੇ ਉੱਤੇ ਡਿੱਗ ਕੇ ਉਹ ਬੇਹੋਸ਼ ਹੋ ਗਈ, ਕਾਫੀ ਜ਼ਖਮੀ ਹੋ ਗਈ। ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਇਆ, ਘੰਟੇ ਡੇਢ ਘੰਟੇ ਬਾਅਦ ਉਸਨੇ ਚੱਲਣਾ ਸ਼ੁਰੂ ਕਰਤਾ। ਰਾਤ ਨੂੰ ਧੁੰਦ ਵੀ ਬਹੁਤ ਸੀ, ਠੰਡ ਵੀ ਬਹੁਤ ਜ਼ਿਆਦਾ ਸੀਗੀ। ਉਹ ਚਲਦੀ ਰਹੀ, ਚਲਦੀ ਰਹੀ, ਦਰਦ 'ਚ ਕਹਿਰਾਂਦੀ, ਲਹੂ ਲੁਹਾਨ ਹਾਲਤ ਦੇ ਵਿੱਚ ਉਹ ਪਹੁੰਚ ਗਈ ਝੁੱਗੀਆਂ ਵਾਲੀ ਸਾਈਡ। ਉਹਨੂੰ ਜਦੋਂ ਉੱਥੇ ਲਾਈਟ ਜਗਦੀ ਹੋਈ ਦਿਖੀ ਤਾਂ ਉਸਨੇ ਉੱਥੇ ਦਰਵਾਜ਼ਾ ਖੜਕਾਇਆ ਕਿਸੇ ਦਾ ਤੇ ਦਰਵਾਜ਼ਾ ਖੜਕਾਉਣ ਤੋਂ ਬਾਅਦ ਉੱਥੇ ਉਹ ਨਿਢਾਲ ਹੋ ਕੇ ਡਿੱਗ ਗਈ। ਉਸ ਤੋਂ ਬਾਅਦ ਜਿਹੜੇ ਝੁੱਗੀ ਬਸਤੀ ਵਾਲੇ ਸੀਗੇ ਉੱਥੇ, ਉੜੀਆ ਬਸਤੀ ਵਾਲੇ, ਉਹ ਇਕੱਠੇ ਹੋ ਗਏ। ਉਹ ਕੁੜੀ ਨੂੰ ਉੱਥੇ ਉਹਨਾਂ ਨੇ ਮੰਜੇ ਤੇ ਪਾਇਆ, ਫਟਾਫਟ ਉਹਨੂੰ ਗਰਮ ਜਿਹੜੇ ਕੰਬਲ ਦੇ ਵਿੱਚ ਉਹਨੂੰ ਢੱਕਿਆ, ਕਿਉਂਕਿ ਉਹਦੀ ਹਾਲਤ ਬਹੁਤ ਮਾੜੀ ਸੀ। ਉਹਦਾ ਜਿਹੜਾ ਸਿਰ ਇੱਥੋਂ ਫਟ ਚੁੱਕਿਆ ਸੀ, ਉਹਦੇ ਵਿੱਚੋਂ ਦਿਮਾਗ ਵੀ ਦਿਖ ਰਿਹਾ ਸੀਗਾ। ਇਸ ਤੋਂ ਇਲਾਵਾ ਸਿਰ ਦੇ ਵਿਚਾਲੇ ਵੀ ਸੱਟਾਂ ਸੀ ਤੇ ਹੋਰ ਵੀ ਕਈ ਸੱਟਾਂ ਵੱਜੀਆਂ ਸੀਗੀਆਂ। ਉਹਨਾਂ ਨੇ ਉਸਦੇ ਜਿਹੜੇ ਕੱਪੜੇ ਸੀਗੇ ਉਹ ਗੰਦੇ ਹੋ ਚੁੱਕੇ ਸੀ, ਫਟ ਚੁੱਕੇ ਸੀ ਥੱਲੇ ਡਿੱਗ ਕੇ, ਜਿਵੇਂ ਡਿੱਗ ਕੇ ਲੋਟਣੀਆਂ ਖਾ ਗਈ ਹੋਊਗੀ। ਤਾਂ ਝੁੱਗੀ ਵਾਲੀ ਜਿਹੜੀ ਲੇਡੀ ਸੀਗੀਆਂ ਵਿਚਾਰਿਆਂ ਨੇ, ਉਹਨਾਂ ਨੇ ਮਿਲ ਕੇ ਉੱਥੇ ਉੜੀਆ ਬਸਤੀ ਵਾਲਿਆਂ ਨੇ ਉਹਦੇ ਕੱਪੜੇ ਵੀ ਜਿਹੜੇ ਹੈਗੇ ਆ ਉਹਨੂੰ ਚੇਂਜ ਕੀਤੇ ਤੇ ਸਾਨੂੰ ਤੁਰੰਤ ਉਹਨਾਂ ਨੇ ਸੂਚਨਾ ਦਿੱਤੀ। ਸਾਡੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਲੜਕੀ ਨੂੰ ਅਸੀਂ ਸਿਵਲ ਹਸਪਤਾਲ ਪਹੁੰਚਾਇਆ। ਲੜਕੀ ਨੇ ਮਤਲਬ ਇੰਨੀ ਹਿੰਮਤ, ਇੰਨੀ ਦਲੇਰੀ, ਇੰਨੀ ਸੱਟਾਂ ਦੇ ਬਾਵਜੂਦ, ਪੰਦਰਾਂ ਕੁ ਸਾਲ ਦੀ ਕੁੜੀ ਸੀ, ਉਹਨੇ ਹੌਲੀ ਹੌਲੀ ਸਾਨੂੰ ਦੱਸਿਆ ਵੀ ਉਹਦਾ ਨਾਮ ਕਿਰਨ, ਉਹਦੇ ਪਿਤਾ ਦਾ ਨਾਮ ਧਰਮਪਾਲ ਤੇ ਉਹ ਰਹਿਣ ਵਾਲੀ ਸਰਸੇ ਦੀ ਸੀਗੀ। ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਇਹ ਵਾਲਾ ਮੈਸੇਜ ਪਾਇਆ ਵੀ ਜਿਹੜਾ ਇਸ ਕੁੜੀ ਦਾ ਸਾਨੂੰ ਪਤਾ ਲੱਗ ਸਕੇ, ਤੇ ਅੱਜ ਸਵੇਰੇ ਸਾਨੂੰ ਕਾਮਯਾਬੀ ਮਿਲ ਗਈ ਵੀ ਉਹਦੇ ਪੇਰੈਂਟਸ ਦੀ ਸਾਨੂੰ ਕਾਲ ਆਈ ਵੀ ਤੁਹਾਡਾ ਇੱਕ ਮੈਸੇਜ ਆਇਆ ਸੀਗਾ ਸੰਸਥਾ ਦਾ ਤੇ ਇਹ ਲੜਕੀ ਸਾਡੀ ਹੈ ਤੇ ਇਸ ਟਾਈਮ ਕਿੱਥੇ ਹੈ। ਸਿਵਲ ਹਸਪਤਾਲ ਦੇ ਵਿੱਚ ਕੁੜੀ ਦਾਖਲ ਹੈ। ਹਾਲਤ ਉਹਦੀ ਵਾਕਈ ਬਹੁਤ ਗੰਭੀਰ ਹੈਗੀ ਹੈ, ਪਰ ਰੱਬ ਨੇ ਦੇਖੋ ਰੱਖ ਲਿਆ। ਇੰਨੀ ਠੰਡ ਦੇ ਵਿੱਚ, ਇੰਨੀ ਜ਼ਖਮੀ ਹਾਲਤ ਦੇ ਵਿੱਚ ਉਹ ਕੁੜੀ ਕਿਸ ਤਰ੍ਹਾਂ ਸਰਵਾਈਵ ਕਰ ਗਈ, ਇਹ ਮਤਲਬ ਰੱਬ ਹੀ ਸੀਗਾ ਉਸ ਨੂੰ ਰੱਖਣ ਵਾਲਾ।
ਉਹ ਵਿੰਡੋ ਤੇ ਵਿੰਡੋ ਤੇ ਮਤਲਬ ਕਿਵੇਂ ਕੁੜੀ?
ਕਾਰਨ ਦਾ ਪਤਾ ਲੱਗਿਆ ਕੀ?
ਇਹ ਇਹ ਗੱਲ ਤਾਂ ਦੇਖੋ ਲੜਕੀ ਦੱਸ ਸਕੂਗੀ ਕਿ ਇੰਨੀ ਠੰਡ ਦੇ ਵਿੱਚ ਦੇਖੋ ਕੋਈ ਵਿੰਡੋ ਖੋਲਦਾ ਨਹੀਂ ਹੁੰਦਾ, ਗਰਮੀ ਦੇ ਵਿੱਚ ਤਾਂ ਵਿੰਡੋ ਖੁੱਲੀ ਹੁੰਦੀ ਹੈ, ਤੇ ਉਹ ਕਿਉਂ ਖੁੱਲੀ ਸੀ ਇਹ ਤਾਂ ਲੜਕੀ ਹੀ ਦੱਸੂਗੀ। ਲੇਕਿਨ ਅੱਜ ਇੱਕ ਗੱਲ ਕਲੀਅਰ ਹੋਈ ਵੀ ਸਾਨੂੰ ਉਹਨਾਂ ਦੇ ਜਿਹੜੀ ਲੜਕੀ ਦੇ ਜਾਣ ਪਛਾਣ ਵਾਲੇ ਸੀਗੇ, ਉਹਨਾਂ ਨੇ ਇਹ ਗੱਲ ਦੱਸੀ ਕਿ ਇਹ ਜਿਹੜੀ ਕੁੜੀ ਹੈ ਟੈਂਥ ਦੇ ਵਿੱਚ ਪੜ੍ਹਦੀ ਸੀ, ਜਿਹਦੀ ਉਮਰ ਹਲੇ ਸੋਲਾਂ ਸਾਲ ਨਹੀਂ ਹੋਈ ਪੂਰੀ। ਇਹ ਟੈਂਥ ਦੇ ਵਿੱਚ ਪੜ੍ਹਦੀ ਸੀ ਤੇ ਦੋ ਪੇਪਰਾਂ ਦੇ ਵਿੱਚੋਂ ਰਹਿ ਗਈ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੀ ਉਹ ਫੀਸ ਭਰ ਕੇ ਦੁਬਾਰਾ ਪੇਪਰ ਦੇਣੇ ਹੁੰਦੇ ਕੰਪਾਰਟਮੈਂਟ ਵਾਲੇ, ਉਹ ਦਿੱਤੇ ਸੀ ਤੇ ਉਹਦਾ ਕੱਲ੍ਹ ਹੀ ਰਿਜ਼ਲਟ ਆਇਆ ਸੀ, ਉਹਦੇ ਵਿੱਚੋਂ ਫੇਰ ਇੱਕ ਪੇਪਰ ਦੇ ਵਿੱਚੋਂ ਰਹਿ ਗਈ, ਜਿਹਦੇ ਕਰਕੇ ਡਿਪਰੈਸ਼ਨ ਤੇ ਡਰ ਦੇ ਕਰਕੇ ਉਹ ਨਿਕਲ ਗਈ ਘਰੋਂ ਬਿਨਾਂ ਦੱਸੇ। ਘਰੋਂ ਇਹ ਦੋ ਵਜੇ ਦੀ ਮਿਸ ਸੀ ਦੁਪਹਿਰ ਦੀ ਤੇ ਘਰ ਦੇ ਇਹਦੀ ਤਲਾਸ਼ ਕਰ ਰਹੇ ਸੀਗੇ। ਇਹ ਹੋ ਸਕਦਾ ਹੈਗਾ ਵੀ ਡਰਦੀ ਮਾਰੀ ਕਿਤੇ ਕੋਈ ਟ੍ਰੇਨ ਟਰੂਨ ਜਾਂ ਬੱਸ ਵਗੈਰਾ ਚੜ੍ਹ ਗਈ ਤੇ ਅੱਗੇ ਕਿਤੇ ਹੋਰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਜਿਹੜਾ ਇਹ ਇਹ ਡਿੱਗ ਗਈ ਬਠਿੰਡੇ ਤੇ ਹੁਣ ਇਹ ਹਸਪਤਾਲ ਦੇ ਵਿੱਚ ਦਾਖਲ ਹੈ ਜੀ।